ਆਹ ਮੁੜ ਕੇ ਪ੍ਰਧਾਨ ਮੰਤਰੀ ਯੋਜਨਾ ਜੀ ਲਾਤੀ ਨਾ, ਇੱਥੇ ਸਾਰਾ ਐਡਰੈਸ ਪੂਰਾ ਸਾਡਾ ਲਿਖਿਆ, ਪੰਜਾਬੀ 'ਚ ਵੀ ਲਿਖਿਆ, ਇੰਗਲਿਸ਼ 'ਚ ਵੀ ਲਿਖਿਆ।
ਕੁਛ ਨਹੀਂ ਛੇੜਿਆ ਹੋਰ।
ਉਹ ਪਏ ਹੀ ਪੈਸਿਆਂ ਨੂੰ ਨਾ।
ਪੈਸਿਆਂ ਨੂੰ ਪਏ ਆ।
ਪੈਸੇ ਹੀ ਲਏ, 600 ਰੁਪਈਆ ਮੇਰੇ ਅਕਾਊਂਟ 'ਚ ਸੀਗਾ ਗੱਲੇ 'ਚ, ਤੇ 1000 ਕੁ ਰੁਪਈਆ ਸਾਬਣ ਦੇ।
ਹਾਂ।
ਤੇ ਉਹ
ਕੁਰਸੀ ਜਾਂ ਤੇ ਕਿਤੇ ਸਿੱਟ ਸੁੱਟ ਕੇ ਜਾਣ ਲੱਗੇ ਕਿਤੇ।
ਸਭ ਕੁਝ ਖਿਲਾਰ ਕੇ ਤੇ ਰਿੜ੍ਹਦੇ ਹੋਏ। ਰੱਬੀ ਪੈਸੇ ਹੈ ਨਹੀਂ। ਇਹ ਚੱਕ ਕੇ ਮਾਰਿਆ ਨਾ, ਥੱਲੇ ਸੀ ਕੁਰਸੀ, ਕੁਰਸੀ ਦੇ ਉੱਤੇ ਵੱਜਾ ਕਰਕੇ ਤੇ ਕੁਰਸੀ ਦੀ ਲੱਤ ਜਿਹੀ ਵਿੰਗੀ ਹੋ ਗਈ, ਉਦਾਂ ਇਹ ਟੁੱਟਣੋਂ ਭੱਜ ਗਿਆ। ਨੁਕਸਾਨ ਹੋਇਆ, ਇਹ ਵੀ ਜਰਿਆ ਜਾਂਦਾ, ਹੋਰ ਕੀ ਕਰਨਾ। ਆ ਚੱਕ ਕੇ ਮਾਰਿਆ, ਗੱਲ ਕਰ ਤੂੰ, ਉਦਾਂ ਬਚਾਅ ਹੋ ਗਿਆ। ਆ ਜਿੱਥੇ ਜਿੱਥੇ ਵੱਜਾ, ਆ ਦੇ ਗਲੀ ਹੋ ਗਈ, ਆ ਵੀ ਹੋ ਗਈ, ਖਰੇ ਗੈਸ ਗੂਸ ਵੀ ਲੀਕ ਹੋ ਗਈ ਹੋਣੀ ਆ। ਆ ਜਿੱਦਾਂ ਥੱਲੇ ਨੂੰ ਵੱਜਾ ਨਾ, ਉਸ ਲਈ।
ਕੈਮਰੇ ਲੱਗੇ, ਕੈਮਰਿਆਂ ਦੀਆਂ ਤਾਰਾਂ ਤੋੜੀਆਂ, ਅੰਦਰੋਂ ਵੀ, ਬਾਹਰੋਂ ਵੀ।
ਹਾਂਜੀ।
ਲਾਈਟਾਂ ਜਗਦੀਆਂ ਹੁੰਦੀਆਂ, ਲਾਈਟਾਂ ਵੀ ਬੰਦ
ਲਾਈਟਾਂ ਦੀਆਂ ਵੀ ਉਹ ਮਤਲਬ ਕੰਮ ਕਰਦਾ।
ਲਾਈਟਾਂ ਬੰਦ ਕਰ ਗਿਆ।
ਹਾਂਜੀ ਅੰਕਲ ਜੀ, ਕੀ ਨਾਮ ਜੀ?
ਸਵਰਨ ਸਿੰਘ ਜੀ।
ਕੀ ਗੱਲਬਾਤ ਹੋਈ ਜੀ?
ਪਤਾ ਨਹੀਂ ਜੀ, ਰਾਤ ਨੂੰ ਸੁੱਤੇ ਪਏ, ਅਸੀਂ ਤਾਂ ਜਿੰਦੇ ਜੁੰਦੇ ਲਾ ਕੇ ਚਲੇ ਗਏ ਆ। ਮੁੜ ਕੇ ਸਾਡੇ ਤੋਂ ਬਾਅਦ ਚ ਸੁੱਤਿਆਂ ਤੋਂ ਆਇਆ ਕੋਈ, ਇੱਧਰ ਦੀ ਹੋਰ ਟੱਕਰਾਂ ਮਾਰਦੇ ਰਹੇ। ਇਹ ਆਹ ਸ਼ਟਰ ਤਾਂ ਟੁੱਟਾ ਨਹੀਂ ਉਹਨਾਂ ਤੋਂ। ਫਿਰ ਮੁੜ ਕੇ ਇੱਧਰ ਦੀ ਆ ਏਸੀ ਵਾਲਾ ਪਾਸਾ, ਇੱਧਰ ਦੀ ਸਭ ਉਡਾ ਕੇ ਤੇ ਏਸੀ ਭੁੰਜੇ ਸੁੱਟਤਾ ਤੇ ਅੰਦਰ ਵੜ ਗਏ। ਇੱਥੋਂ ਦੀ ਵੜ ਕੇ ਤੇ ਇੱਥੋਂ ਦੀ ਚੋਰੀ ਕਰਕੇ ਪੈਸੇ ਲੈ ਕੇ ਚਲੇ ਗਏ, ਸਮਝ ਲਓ 1600 ਰੁਪਈਆ। ਹਾਂਜੀ।
ਪੁਲਿਸ ਨੂੰ ਕੰਪਲੇਂਟ ਕਰਤੀ?
ਨਹੀਂ, ਕਰਨੀ ਹੈ ਜੀ, ਹਜੇ ਕਰਨੀ ਹੈ, ਜਾਣਾ।
ਕੀ ਲੱਗਦਾ ਨਕੋਦਰ ਦੇ ਵਿੱਚ ਜਿਹੜਾ ਹੈਗਾ ਚੋਰਾਂ ਦਾ ਰਾਜ ਚੱਲ ਰਿਹਾ ਹੈਗਾ?
ਪੂਰਾ ਫੁੱਲ ਜੀ, ਪੂਰਾ। ਰੋਜ਼ ਨਵੇਂ ਤੋਂ ਨਵੀਂ ਹੁੰਦੀ ਚੋਰੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਆਹ ਚੋਰਾਂ ਵਾਲੀ ਜਿਹੜੀ ਬੰਦ ਕੀਤੀ ਜਾਵੇ, ਜਿਹੜੇ ਚੋਰ ਸਰਗਰਮ ਆ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਤੇ ਆਪੇ ਠੱਲ੍ਹ ਪੈ ਜਾਵੇ। ਇੱਦਾਂ ਨਕੋਦਰ ਦਾ ਉੱਦਾਂ ਸੱਤਿਆਨਾਸ਼ ਕਰਨ ਵਾਲੀ ਗੱਲ ਆ। ਅਗਲਾ ਜਿਹੜਾ ਰੋਟੀ ਕਮਾਉਂਦਾ, ਉਹ ਰੋਟੀ ਉਹਦੇ ਪੱਲੇ ਪੈਣੀ ਨਹੀਂ।
ਦੁਕਾਨ ਦਾ ਨਾਮ ਕੀ ਆ ਆਪਣੀ ਦਾ?
SS ਖੇਤੀ ਸੇਵਾ ਸੈਂਟਰ।
ਕਿਹੜੀ ਜਗ੍ਹਾ ਇਹ?
ਕਪੂਰਥਲਾ ਚੌਂਕ, ਨਕੋਦਰ।
ਠੀਕ।